ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਭੋਲ ਤਣ ਪੈ ਮਨ ਵਸੈ, ਏਕੈ ਪਾਦਰ ਹੀੜ। ਅਤ ਡਾਹਪਨ ਦੁਖ ਕਣੋ, ਤੀਨੇ ਥਾਂ ਪਰੀੜ। ਧੰਨ ਗੁਰੂ ਨਾਨਕ ਦੇਵ ਮਹਾਰਾਜ ਰਹਿਮਤਾਂ ਕਰਦੇ ਨੇ। ਭਾਈ ਉਹੀ ਇੱਕ ਹਿਰਦਾ ਸਰਲ ਹੈ ਜਿਸ ਵਿੱਚ ਹਿਰਦੇ ਵਿੱਚ ਭੋਲਾਪਨ ਤੇ ਰੱਬੀ ਡਰ ਵਸਦਾ, ਪਰ ਸਾਡੀ ਈਰਖਾ ਦੇ ਕਾਰਨ ਬਹੁਤ ਹੀ ਦੁੱਖ ਵਿਆਪਦਾ। ਮਨ, ਬਾਣੀ ਤੇ ਸਰੀਰ ਤਿੰਨੇ ਭ੍ਰਿਸ਼ਟ ਰਹਿੰਦੇ ਹਨ। ਮਹਿਲਾ ਪਹਿਲਾ। ਮਾਂਦਲ ਬੇਦ ਸੇ ਬਾਜਣ, ਘਣੋ ਧੜੀਐ ਜੋਏ। ਨਾਨਕ ਨਾਮ ਸੰਭਾਲ ਤੂੰ, ਬੀਜੋ ਅਵਰ ਨ ਕੋਏ। ਘਣਾ ਧੜਾ ਭਾਵ ਬਹੁਤੀ ਲੁਕਾਈ ਤੱਕਦਾ ਤੇ ਢੋਲ ਨੂੰ ਜੋ ਢੋਲ ਵੇਦ ਨੇ ਵਜਾਇਆ, ਭਾਵ ਕਰਮ ਕਾਂਡ ਦਾ ਇਹ ਸਾਰਾ ਰਸਤਾ ਹੈ। ਹੇ ਨਾਨਕ, ਤੂੰ ਸਾਰਾ ਛੱਡ ਦੇ, ਬਸ ਪ੍ਰਭੂ ਦਾ ਨਾਮ ਸਿਮਰ, ਇਸ ਤੋਂ ਛੋਟ ਹੋਰ ਕੋਈ ਨਹੀਂ ਹੈ। ਮਹਿਲਾ ਪਹਿਲਾ। ਸਾਗਰ ਗੁਣੀ ਅਥਾਹ ਕਿਨ ਥਾਲਾ ਦੇਖੀਐ, ਵੱਡਾ ਵੇਪਰਵਾਹ ਸਤਿਗੁਰ ਮਿਲੈ ਤਾ ਪਾਰ ਪਵਾਂ। ਇਹ ਤ੍ਰੈਗੁਣੀ ਸੰਸਾਰ ਮਾਨੋ ਇੱਕ ਅਤ ਡੂੰਘਾ ਸਮੁੰਦਰ ਹੈ, ਇਸ ਦੀ ਹਾਥ ਕਿਸ ਨੇ ਲੱਭੀ? ਕਿਸੇ ਨੇ ਨਹੀਂ ਲੱਭੀ ਭਾਈ। ਤੇ ਜੇ ਸਤਿਗੁਰੂ ਜੇ ਇਸ ਤ੍ਰਿਗੁਣੀ ਸੰਸਾਰ ਵੱਲੋਂ ਬੜਾ ਬੇਪਰਵਾਹ ਜੋ ਮਿਲ ਪਵੇ ਤਾਂ ਮਨੁੱਖ ਪਾਰ ਹੋ ਜਾਂਦਾ। ਮਝ ਪਾਰ ਦੁੱਖ ਬਦੁੱਖ, ਨਾਨਕ ਸੱਚੇ ਨਾਮ ਬਿਨ ਕਿਸੈ ਨ ਲੱਥੀ ਭੁੱਖ। ਭਾਈ ਇਹ ਸੰਸਾਰ ਸਮੁੰਦਰ ਦਾ ਵਿਚਲਾ ਹਿੱਸਾ ਦੁੱਖਾਂ ਨਾਲ ਭਰਿਆ ਹੋਇਆ, ਇਸ ਲਈ ਹੇ ਨਾਨਕ, ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਕਿਸੇ ਵੀ ਤ੍ਰੈਗੁਣੀ ਮਾਇਆ ਬਾਰੇ ਭੁੱਖ ਨਹੀਂ ਉਤਰਦੀ। ਪੌੜੀ। ਜਿਨੀ ਅੰਦਰ ਪਾਲਿਆ ਗੁਰ ਸ਼ਬਦ ਸੁਹਾਵੈ, ਜੋ ਇੱਛਨ ਸੋ ਪਾਇੰਦੇ ਹਰ ਨਾਮ ਧਿਆਵੈ। ਭਾਈ ਸਤਿਗੁਰੂ ਦੇ ਸੋਹਣੇ ਸ਼ਬਦ ਦੇ ਰਾਹੀਂ ਜਿਨ੍ਹਾਂ ਨੇ ਆਪਣਾ ਮਨ ਖੋਜਿਆ, ਉਹ ਹਰੀ ਨਾਮ ਸਿਮਰਦੇ ਤੇ ਮਨ ਇੱਛੇ ਫਲ ਖੱਟਦੇ ਨੇ। ਜਿਸਨੂੰ ਕਿਰਪਾ ਕਰੇ ਤਿਸ ਗੁਰ ਮਿਲੈ ਸੋ ਹਰ ਗੁਣ ਗਾਵੈ। ਧਰਮ ਰਾਏ ਤਨ ਤਿਨ ਕਾ ਮਿਤ ਹੈ ਜਮ ਮਗ ਨ ਪਾਵੈ। ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਕਰੇ ਉਸ ਨੂੰ ਗੁਰੂ ਮਿਲ ਪੈਂਦਾ ਤੇ ਧਰਮ ਰਾਜ ਉਹਨਾਂ ਦਾ ਮਿੱਤਰ ਬਣ ਜਾਂਦਾ। ਹਰ ਨਾਮ ਧਿਆਵੈ ਦਿਨ ਰਾਤ, ਹਰ ਨਾਮ ਸਮਾਵੈ। ਉਹ ਦਿਨ ਰਾਤ ਪ੍ਰਭੂ ਦਾ ਨਾਮ ਜਪਦੇ ਰਹਿੰਦੇ ਨੇ। ਸ਼ਲੋਕ ਮਹਿਲਾ ਪਹਿਲਾ।
ਸੁਣੀਐ ਏਕ ਵਖਾਣੀਐ ਸੁਰਗ ਮਿਰਤ ਪਿਆਲ, ਹੁਕਮ ਨਾ ਜਾਈ ਮੇਟਿਆ ਜੋ ਲਿਖਿਆ ਸੋ ਨਾਲ। ਇਹ ਗੱਲ ਸੁਣੀ ਦੀ ਹੈ ਤੇ ਬਿਆਨ ਕੀਤੀ ਜਾ ਰਹੀ ਕਿ ਸੁਰਗ ਵਿੱਚ, ਧਰਤੀ, ਪਤਾਲ ਵਿੱਚ, ਤਿੰਨਾਂ ਲੋਕਾਂ 'ਚ ਇੱਕ ਪਰਮੇਸ਼ਰ ਆਪ ਹੈ। ਉਸ ਦਾ ਹੁਕਮ ਉਲੰਘਿਆ ਨਹੀਂ ਜਾ ਸਕਦਾ। ਜੀਆਂ ਦਾ ਜੋ ਲੇਖ ਉਸਨੇ ਲਿਖਿਆ ਹੈ ਉਹੀ ਹਰੇਕ ਨੂੰ ਭਾਈ ਤੋਰ ਰਿਹਾ ਹੈ। ਕੌਣ ਮੂਆ ਕੌਣ ਮਾਰਸੀ, ਕੌਣ ਆਵੈ ਕੌਣ ਜਾਏ, ਕੌਣ ਰਹਿਸੀ ਨਾਨਕਾ ਕਿਸ ਕੀ ਸੁਰਤ ਸਮਾਏ। ਭਾਈ ਨਾ ਕੋਈ ਮਰਦਾ, ਨਾ ਕੋਈ ਜਾਂਦਾ ਤੇ ਨਾ ਕੋਈ ਇੱਥੇ ਸਦਾ ਰਹਿੰਦਾ। ਹੇ ਨਾਨਕ, ਉਹ ਆਪ ਹੀ ਆਨੰਦ ਲੈਣ ਵਾਲਾ, ਉਸ ਦੀ ਆਪਣੀ ਸੁਰਤ ਆਪਣੇ ਆਪ 'ਚ ਟਿਕੀ ਹੈ। ਮਹਿਲਾ ਪਹਿਲਾ। ਹਉ ਮੁਆ ਮੈਂ ਮਾਰਿਆ ਪੌਣ ਵਹਿ ਦਰਿਆ, ਤ੍ਰਿਸ਼ਨਾ ਥਕੀ ਨਾਨਕਾ ਜਾ ਮਨ ਰਤਾ ਨਾਏ। ਜਿੰਨਾ ਚਿਰ ਜੀ ਹਉਮੈ ਦਾ ਮਾਰਿਆ ਹੋਇਆ, ਉਸ ਦੇ ਅੰਦਰ ਤ੍ਰਿਸ਼ਨਾ ਦਾ ਦਰਿਆ ਵਹਿੰਦਾ ਰਹਿੰਦਾ। ਪਰ ਹੇ ਨਾਨਕ, ਜਦੋਂ ਮਨ ਨਾਮ ਵਿੱਚ ਰੰਗਿਆ ਜਾਂਦਾ ਤਾਂ ਤ੍ਰਿਸ਼ਨਾ ਮੁੱਕ ਜਾਂਦੀ ਹੈ। ਲੋਏ ਨ ਰਤੇ ਲੋਏ ਨੀ ਕੰਨੀ ਸੁਰਤ ਸਮਾਏ, ਜੀਭ ਰਸਾਇਣ ਚੁਨੜੀ ਰਤੀ ਲਾਲ ਗਵਾਏ। ਅੱਖਾਂ ਆਪਣੇ ਆਪ ਵਿੱਚ ਰਤੀਆਂ ਜਾਂਦੀਆਂ ਨੇ ਤੇ ਨਿੰਦਾ ਸੁਣਨ ਦੀ ਤਾਂ ਕੰਨ ਵਿੱਚ ਹੀ ਲੀਨ ਰਹਿੰਦੇ ਲੀਨ ਹੋ ਜਾਂਦੀ ਹੈ ਤੇ ਜੀਭ ਨਾਮ ਸਿਮਰ ਸਿਮਰ ਕੇ ਪ੍ਰਭੂ ਦੇ ਨਾਮ ਦੇ ਰੰਗ ਵਿੱਚ ਲਾਲ ਬਣ ਜਾਂਦੀ ਹੈ। ਅੰਦਰ ਮੁਸਕ ਚਕੋਲਿਆ ਕੀਮਤ ਕਹੀ ਨਾ ਜਾਏ। ਭਾਈ ਮਨ ਨਾਮ ਚ ਮਸ ਮਹਿਕ ਲੈ ਕੇ ਲਪਟਾ ਦਿੰਦਾ ਤੇ ਐਸੇ ਜੀਵਨ ਦਾ ਮੁੱਲ ਨਹੀਂ ਪੈ ਸਕਦਾ। ਪੌੜੀ। ਦੇ ਜੁਗ ਮੈਂ ਨਾਮ ਨਿਦਾਨ ਹੈ, ਨਾਮੋ ਲਾਲ ਨਾਲ ਚੱਲੈ, ਇਹ ਖੋਟ ਕਦੇ ਨਾ ਨਿਖੁੱਟਈ, ਖਾਇ ਖਰਚੋ ਪੱਲੇ। ਭਾਈ ਮਨੁੱਖਾ ਜਨਮ ਵਿੱਚ ਜੀਵ ਲਈ ਪਰਮਾਤਮਾ ਦਾ ਨਾਮ ਹੀ ਅਸਲ 'ਚ ਖਜ਼ਾਨਾ ਹੈ ਤੇ ਨਾਮ ਹੀ ਮਨੁੱਖ ਦੇ ਨਾਲ ਜਾਂਦਾ। ਨਾਮ ਖਜ਼ਾਨਾ ਮੁੱਕ ਹੈ ਭਾਈ, ਕਦੇ ਨਹੀਂ ਮੁੱਕਦਾ। ਹਰ ਜਨ ਨੇੜ ਨਾ ਆਵੇ ਜਮ ਕੰਕਰ ਜਮ ਕਲੈ, ਸੇ ਸ਼ਾਹ ਸੱਚੇ ਵਣਜਾਰਿਆ ਜਿਨ ਹਰ ਤਨ ਪੱਲੇ। ਫਿਰ ਇਹ ਖਜ਼ਾਨੇ ਵਾਲੇ ਭਗਤ ਜਨ ਦੇ ਨੇੜੇ ਜਮਕਾਲ ਜਮਦੂਤ ਨਹੀਂ ਆਉਂਦੇ। ਜਿਨ੍ਹਾਂ ਨਾਮ ਧਨ ਇਕੱਠਾ ਕੀਤਾ ਭਾਈ ਉਹ ਸੱਚੇ ਸ਼ਾਹ ਨੇ, ਸੱਚੇ ਵਪਾਰੀ ਨੇ। ਹਰ ਕਿਰਪਾ ਤੇ ਹਰ ਪਾਈਐ ਜਾਪ ਹਰ ਕੱਲੇ। ਨਾਮ ਧਨ ਪਰਮਾਤਮਾ ਦੀ ਮਿਹਰ ਨਾਲ ਮਿਲਦਾ ਜਦੋਂ ਆਪ ਗੁਰੂ ਨੂੰ ਜਗਤ ਵਿੱਚ ਭੇਜਦਾ ਹੈ। ਸ਼ਲੋਕ ਮਹਿਲਾ ਤੀਜਾ। ਮਨਮੁਖ ਵਾਪਾਰੈ ਸਾਰ ਨਾ ਜਾਣਨੀ, ਬਿਖ ਬਿਹਾਜੈ ਬਿਖ ਸੰਗਰੈ ਬਿਖ ਸਿਉ ਤਰੈ ਪਿਆਰ। ਬਾਹਰੋਂ ਪੰਡਿਤ ਸਦਾਇੰਦੇ ਮਨੋ ਮੂਰਖ ਗਵਾਰ। ਭਾਈ ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ ਅਸਲ ਵਪਾਰ ਦੀ ਕਦਰ ਨਹੀਂ ਜਾਣਦੇ। ਉਹ ਮਾਇਆ ਦਾ ਸੌਦਾ ਕਰਦੇ ਰਹਿੰਦੇ ਨੇ। ਉਹ ਬਾਹਰੋਂ ਤਾਂ ਵਿਦਵਾਨ ਨੇ ਪਰ ਅਸਲ ਵਿੱਚ ਮੂਰਖ ਨੇ। ਹਰ ਸਿਉ ਚਿਤ ਨ ਲਾਇਨੀ ਵਾਦੀ ਧਰਨ ਪਿਆਰ, ਵਾਦਾਂ ਕੀਆਂ ਕਰਨ ਕਹਾਣੀਆਂ ਕੂੜ ਬੋਲ ਕਰੈ ਆਹਾਰ। ਕਿਉਂਕਿ ਪ੍ਰਭੂ ਨਾਲ ਤੇ ਮਨ ਨਹੀਂ ਲਾਉਂਦੇ, ਬਸ ਵਿੱਦਿਆ ਦੇ ਆਸਰੇ ਚਰਚਾ ਹੀ ਕਰਦੇ ਨੇ ਤੇ ਚਰਚਾ ਦੀਆਂ ਨਿਤ ਗੱਲਾਂ ਕਰਦੇ ਰਹਿੰਦੇ ਨੇ।
ਜਗ ਮੈਂ RAM ਨਾਮ ਹਰ ਨਿਰਮਲਾ, ਹੁਰ ਮੈਲਾ ਸਭ ਆਕਾਰ। ਨਾਨਕ ਨਾਮ ਨ ਚੇਤਨੀ ਹੋਏ ਮੈਲੇ ਮਰੈ ਗਵਾਰ। ਅਸਲ ਗੱਲ ਇਹ ਹੈ ਕਿ ਨਾਮ ਸਿਮਰਨਾ ਹੀ ਜਗਤ ਵਿੱਚ ਪਵਿੱਤਰ ਕੰਮ ਹੈ। ਹੋਰ ਜੋ ਕੁਛ ਦਿਸ ਰਿਹਾ ਉਹ ਸਭ ਮੈਲ ਪੈਦਾ ਕਰਦਾ ਹੈ। ਨਾਨਕ ਜੋ ਨਾਮ ਨਹੀਂ ਸਿਮਰਦੇ ਉਹ ਮੂਰਖ ਨੀਵੇਂ ਜੀਵਨ ਵਾਲੇ ਨੇ। ਮਹਿਲਾ ਤੀਜਾ। ਦੁਖ ਲਗਾ ਬਿਨ ਸੇਵਿਐ ਹੁਕਮ ਮੰਨੇ ਦੁਖ ਜਾਏ। ਆਪੇ ਦਾਤਾ ਸੁਖੈ ਦਾ ਆਪੇ ਦੇ ਸਜਾਏ। ਭਾਈ ਪ੍ਰਭੂ ਦਾ ਸਿਮਰਨ ਕਰਨ ਤੋਂ ਬਿਨਾਂ ਮਨੁੱਖ ਨੂੰ ਦੁੱਖ ਵਿਆਪਦਾ। ਜਦੋਂ ਪ੍ਰਭੂ ਦਾ ਹੁਕਮ ਮੰਨਦਾ ਤਾਂ ਦੁੱਖ ਮੁੱਕ ਜਾਂਦਾ, ਕਿਉਂਕਿ ਪ੍ਰਭੂ ਆਪ ਹੀ ਸੁੱਖ ਦੇਣ ਵਾਲਾ ਹੈ, ਆਪ ਹੀ ਸਜ਼ਾ ਦੇਣ ਵਾਲਾ ਹੈ। ਨਾਨਕ ਏਵੈ ਜਾਣੀਐ ਸਭ ਕਿਛ ਤਿਸੈ ਰਜਾਇ। ਹੇ ਨਾਨਕ, ਹੁਕਮ ਵਿੱਚ ਤੁਰਿਆ ਹੀ ਸਮਝ ਪੈਂਦੀ ਹੈ ਕਿ ਸਭ ਕੁਝ ਪ੍ਰਭੂ ਦੀ ਰਜ਼ਾ ਵਿੱਚ ਹੋ ਰਿਹਾ। ਪੌੜੀ। ਹਰ ਨਾਮ ਬਿਨਾ ਜਗਤ ਹੈ ਨਿਰਧਨ, ਬਿਨ ਨਾਵੈ ਤ੍ਰਿਪਤ ਨਾਹੀ। ਦੂਜੈ ਪਰਮ ਭੁਲਾਇਆ ਹਉਮੈ ਦੁਖ ਪਾਹੀ। ਭਾਈ ਪ੍ਰਭੂ ਦੇ ਨਾਮ ਤੋਂ ਬਿਨਾ ਜਗਤ ਕੰਗਾਲ ਹੈ, ਕਿ ਨਾਮ ਤੋਂ ਬਿਨਾ ਸੰਤੋਖ ਨਹੀਂ ਆਉਂਦਾ ਤੇ ਮਾਇਆ ਦੇ ਮੋਹ ਕਰਕੇ ਭਟਕਣਾ ਵਿੱਚ ਪੈ ਕੇ ਕੁਰਾਹੇ ਪਿਆ ਰਹਿੰਦਾ। ਬਿਨ ਕਰਮਾ ਕਿਛੂ ਨਾ ਪਾਈਐ, ਜੇ ਬਹੁਤ ਲੋਚਾਹੀ। ਆਵੈ ਜਾਏ ਜੰਮੈ ਮਰੈ ਗੁਰ ਸ਼ਬਦ ਛੁਟਾਹੀ। ਭਾਵੇਂ ਕਿਤਨੇ ਹੀ ਲਾਲਸਾ ਕਰਨ ਵਾਲੇ ਪ੍ਰਭੂ ਦੀ ਮਿਹਰ ਤੋਂ ਬਿਨਾਂ ਕੰਮ ਨਹੀਂ ਮਿਲਦਾ, ਜਿੰਨੀ ਮਰਜ਼ੀ ਲਾਲਸਾ ਕਰ ਲੈ। ਸੋ ਇਸ ਮੋਹ ਵਿੱਚ ਹੀ ਸੰਸਾਰ ਜੰਮਦਾ ਮਰਦਾ। ਆਪ ਕਰੈ ਕਿਸ ਆਖੀਐ ਦੂਜਾ ਕੋ ਨਾਹੀ। ਪਰ ਇਹ ਸਾਰੀ ਖੇਡ ਪ੍ਰਭੂ ਆਪ ਕਰਦਾ, ਹੋਰ ਕਿਸੇ ਅੱਗੇ ਪੁਕਾਰ ਨਹੀਂ ਹੋ ਸਕਦੀ। ਸ਼ਲੋਕ ਮਹਿਲਾ ਤੀਜਾ। ਇਸ ਜਗ ਮੈਂ ਸੰਤੀ ਧਨ ਖਟਿਆ, ਜਿਨਾ ਸਤਿਗੁਰ ਮਿਲਿਆ ਪ੍ਰਭ ਆਏ। ਸਤਿਗੁਰ ਸੱਚ ਦ੍ਰਿੜਾਇਆ, ਇਸ ਤਨ ਕੀ ਕੀਮਤ ਕਹੀ ਨਾ ਜਾਏ। ਭਾਈ ਇਸ ਜਗਤ ਵਿੱਚ ਸੰਤਾਂ ਨੇ ਹੀ ਪ੍ਰਭੂ ਦਾ ਨਾਮ ਖੱਟਿਆ। ਜਿਨ੍ਹਾਂ ਨੂੰ ਗੁਰੂ ਮਿਲਿਆ ਉਹਨਾਂ ਨੂੰ ਗੁਰੂ ਦੇ ਰਾਹੀਂ ਨਾਮ ਉਹਨਾਂ ਦੇ ਹਿਰਦੇ ਵਿੱਚ ਭਾਈ ਵਸ ਗਿਆ ਹੈ ਤੇ ਸਤਿਗੁਰਾਂ ਨੇ ਉਹਨਾਂ ਦੇ ਮਨ 'ਚ ਨਾਮ ਪੱਕਾ ਕਰ ਦਿੱਤਾ। ਏਤ ਤਨ ਪਾਇਆ ਭੁਖ ਲੱਥੀ, ਸੁਖ ਵਸਿਆ ਮਨ ਆਏ। ਜਿਨਾ ਕੋ ਧੁਰ ਲਿਖਿਆ ਤਿਨੀ ਪਾਇਆ ਆਏ। ਜੇ ਨਾਮ ਧਨ ਮਿਲ ਜਾਏ ਤੇ ਮਾਇਆ ਦੀ ਭੁੱਖ ਲਹਿ ਜਾਂਦੀ, ਮਨ 'ਚ ਸੁੱਖ ਆ ਵਸਦਾ, ਪਰ ਮਿਲਦਾ ਉਹਨਾਂ ਨੂੰ ਹੈ ਜਿਨ੍ਹਾਂ ਦੇ ਭਾਗਾਂ 'ਚ ਧੁਰ ਦਰਗਾਹੋਂ ਲਿਖਿਆ ਹੋਵੇ। ਮਨਮੁਖ ਜਗਤ ਨਿਰਧਨ ਹੈ, ਮਾਇਆ ਨੂੰ ਬਿਲਲਾਏ। ਅਨਦਿਨ ਫਿਰਦਾ ਸਦਾ ਰਹੈ, ਭੁੱਖ ਨਾ ਕਦੇ ਜਾਏ। ਤੇ ਮਨ ਪਿੱਛੇ ਤੁਰਨ ਵਾਲਾ ਜਗਤ ਸਦਾ ਕੰਗਾਲ ਹੈ ਤੇ ਮਾਇਆ 'ਚ ਵਿਲਕਦਾ, ਹਰ ਰੋਜ਼ ਸਦਾ ਭਟਕਦਾ, ਮਾਇਆ ਵਾਲੀ ਭੁੱਖ ਨਹੀਂ ਜਾਂਦੀ। ਸ਼ਾਂਤ ਨਾ ਕਦੇ ਆਵਈ, ਨਾ ਸੁਖ ਵਸੈ ਮਨ ਆਏ। ਸਦਾ ਚਿੰਤ ਚਿਤ ਬਦਾ ਰਹੈ, ਸਹਿਸਾ ਕਦੇ ਨਾ ਜਾਏ। ਤੇ ਕਦੇ ਇਸ ਦੇ ਅੰਦਰ ਠੰਡ ਨਹੀਂ ਪੈਂਦੀ, ਕਦੇ ਸੁੱਖ ਨਹੀਂ ਪੈਂਦਾ, ਕਦੇ ਇਸ ਦਾ ਤੋਖਲਾ ਦੂਰ ਨਹੀਂ ਹੁੰਦਾ।
ਨਾਨਕ ਬਿਨ ਸਤਿਗੁਰ ਮਤ ਪਵੀ, ਸਤਿਗੁਰ ਨੂੰ ਮਿਲੈ ਤਾਂ ਸ਼ਬਦ ਕਮਾਏ। ਨਾਨਕ ਗੁਰੂ ਤੋਂ ਵਾਂਝੇ ਰਹਿਣ ਕਰਕੇ ਇਸ ਦੀ ਬੁੱਧੀ ਨੂੰ ਚੱਕਰ ਆਇਆ ਹੋਇਆ। ਸਦਾ ਸਦਾ ਸੁਖ ਮੈਂ ਰਹੈ ਸੱਚੇ ਮਾਹਿ ਸਮਾਇਤ। ਸ਼ਬਦ ਦੀ ਬਰਕਤ ਨਾਲ ਫਿਰ ਉਹ ਸਦਾ ਹੀ ਸੁਖ ਆਨੰਦ ਟਿਕਿਆ ਰਹਿੰਦਾ। ਮਹਿਲਾ ਤੀਜਾ। ਜਿਨ ਉਪਾਈ ਮੇਦਨੀ ਸੋਈ ਸਾਰ ਕਰੇ, ਏਕੋ ਸਿਮਰੋ ਭੈਰੋ ਤਿਸ ਬਿਨ ਅਵਰ ਨ ਕੋਏ। ਜਿਸ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ ਉਹੀ ਸੰਭਾਲ ਕਰਦਾ ਹੈ। ਭਰਾਵੋ, ਉਸ ਇੱਕ ਨੂੰ ਸਿਮਰੋ, ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਖਾਣਾ ਸ਼ਬਦ ਚੰਗਿਆਈਆਂ ਜਿਤ ਖਾਧੈ ਸਦਾ ਤ੍ਰਿਪਤ ਹੋਏ। ਪਹਿਨਣ ਸਿਫਤ ਸਨਾਹੈ ਸਦਾ ਸਦਾ ਉਹ ਉਜਲਾ ਮੈਲਾ ਕਦੇ ਨਾ ਹੋਏ। ਹੇ ਭਰਾ, ਪ੍ਰਭੂ ਦੇ ਗੁਣਾਂ ਨੂੰ, ਗੁਰੂ ਦੇ ਸ਼ਬਦ ਨੂੰ ਭੋਜਨ ਬਣਾਓ, ਤਾਂ ਹੀ ਤ੍ਰਿਪਤ ਹੋ ਸਕਦੇ ਹੋ। ਪ੍ਰਭੂ ਦੀ ਸਿਫਤ ਸਲਾਹ ਨੂੰ, ਵਡਿਆਈਆਂ ਨੂੰ ਆਪਣੀ ਭਾਈ ਪੁਸ਼ਾਕ ਬਣਾ। ਸਹਿਜੇ ਸਚ ਤਨ ਖੱਟਿਆ ਥੋੜਾ ਕਦੇ ਨਾ ਹੋਏ। ਦੇਹੀ ਨੋ ਸ਼ਬਦ ਸ਼ਿੰਗਾਰ ਹੈ ਜਿਤ ਸਦਾ ਸਦਾ ਸੁਖ ਹੋਏ। ਤੇ ਆਤਮਾ ਡੋਲਤਾ ਚ ਰਹਿ ਕੇ ਖੱਟਿਆ ਹੋਇਆ ਨਾਮ ਧਨ ਭਾਈ ਕਦੇ ਨਹੀਂ ਘਟਦਾ। ਤੇ ਮਨਮੁਖ ਸਰੀਰ ਲਈ ਗੁਰੂ ਦਾ ਸ਼ਬਦ ਮਾਨੋ ਗਹਿਣਾ, ਤੇ ਇਸ ਗਹਿਣੇ ਦੀ ਬਰਕਤ ਨਾਲ ਸਦਾ ਸੁੱਖ ਮਿਲਦਾ। ਨਾਨਕ ਗੁਰਮੁਖ ਬੁਝੀਐ ਜਿਸਨੂੰ ਆਪ ਵਿਖਾਲੇ ਸੋਏ। ਹੇ ਨਾਨਕ, ਜਿਸ ਮਨੁੱਖ ਨੂੰ ਪ੍ਰਭੂ ਆਪ ਸੋਝੀ ਪਾਏ, ਉਹ ਗੁਰੂ ਦੀ ਰਾਹੀਂ ਇਹ ਜੀਵਨ ਭੇਦ ਸਮਝ ਲੈਂਦਾ। ਪੌੜੀ। ਅੰਤਰ ਜਪ ਤਪ ਸੰਜਮ ਗੁਰ ਸ਼ਬਦੀ ਜਾਪੈ, ਹਰ ਹਰ ਨਾਮ ਧਿਆਈਐ ਹਉਮੈ ਗਿਆਨ ਗਵਾਪੈ। ਭਾਈ ਸਦਾ ਅੰਦਰ ਟਿਕ ਕੇ ਪ੍ਰਭੂ ਦਾ ਨਾਮ ਜਪੋ। ਇਸ ਤਰ੍ਹਾਂ ਪ੍ਰਭੂ ਨੂੰ ਨਾਮ ਜਪਦਿਆਂ ਹਉਮੈ ਗਿਆਨ ਮੁੱਕ ਜਾਂਦਾ। ਅੰਦਰ ਅੰਮ੍ਰਿਤ ਭਰਪੂਰ ਹੈ ਚਾਖਿਆ ਸਾਧ ਜਾਪੈ, ਜਿਨ ਚਾਖਿਆ ਸੇ ਨਿਰਭਉ ਭਏ ਸੇ ਹਰ ਰਸ ਧਰਾਪੈ। ਭਾਈ ਹਿਰਦਾ ਨਾਮ ਅੰਮ੍ਰਿਤ ਨਾਲ ਨੱਕਾ ਨੱਕ ਭਰਿਆ, ਤੇ ਜਿਨ੍ਹਾਂ ਜਪਿਆ ਉਹਨਾਂ ਸਵਾਦ ਚੱਖ ਲਿਆ, ਤੇ ਜਿਨ੍ਹਾਂ ਨੇ ਨਾਮ ਰਸ ਚੱਖਿਆ ਉਹ ਪ੍ਰਭੂ ਦੇ ਨਾਮ 'ਚ ਲੀਨ ਹੋ ਜਾਂਦੇ ਨੇ। ਹਰ ਕਿਰਪਾ ਧਾਰ ਪਿਆਇਆ ਫਿਰ ਕਾਲ ਨਾ ਵਿਆਪੈ। ਤੇ ਜਿਨ੍ਹਾਂ ਨੂੰ ਪ੍ਰਭੂ ਨੇ ਮਿਹਰ ਕਰਕੇ ਰਸ ਪਿਲਾਇਆ ਹੈ ਉਹਨਾਂ ਨੂੰ ਮੁੜ ਮੌਤ ਦਾ ਡਰ ਨਹੀਂ ਦਬਾ ਸਕਦਾ। ਸ਼ਲੋਕ ਮਹਿਲਾ ਤੀਜਾ। ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਇ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਸਤਿਗੁਰੂ ਕਹਿਣ ਲੱਗੇ, ਲੋਕ ਕੀ ਕਰਦੇ ਨੇ, ਔਗਣਾਂ ਦੀ ਪੰਡ ਬੰਨ੍ਹਦੇ ਨੇ, ਪਰ ਗੁਣਾਂ ਦਾ ਸੌਦਾ ਨਹੀਂ ਕਰਦੇ। ਹੇ ਨਾਨਕ, ਗੁਣ ਖਰੀਦਣ ਵਾਲਾ ਕੋਈ ਵਿਰਲਾ ਟਾਵਾਂ ਹੀ ਬੰਦਾ ਹੁੰਦਾ। ਗੁਰ ਪ੍ਰਸਾਦੀ ਗੁਣ ਪਾਈਆਂ ਜਿਸਨੂੰ ਨਦਰ ਕਰੇ। ਭਾਈ ਗੁਰੂ ਦੀ ਕਿਰਪਾ ਦੇ ਨਾਲ ਹੀ ਗੁਣ ਮਿਲਦੇ ਨੇ, ਤੇ ਮਿਲਦੇ ਉਹਨਾਂ ਨੂੰ ਨੇ ਜਿਨ੍ਹਾਂ ਤੇ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੋਵੇ, ਰਹਿਮਤ ਕੀਤੀ ਹੋਵੇ। ਮਹਿਲਾ ਤੀਜਾ।
ਗੁਣ ਔਗਣ ਸਮਾਨ ਹੈ ਜੇ ਆਪ ਕੀਤੇ ਕਰਤਾਰ। ਨਾਨਕ ਹੁਕਮ ਮੰਨੈ ਸੁਖ ਪਾਈਐ ਗੁਰ ਸ਼ਬਦੀ ਵਿਚਾਰ। ਭਾਈ ਜਿਸ ਨੇ ਹੁਕਮ ਮੰਨਿਆ ਉਸ ਨੂੰ ਲੋਕਾਂ ਵੱਲੋਂ ਕੀਤੇ ਗੁਣ ਤੇ ਔਗਣ ਇੱਕੋ ਜਿਹੇ ਜਾਪਦੇ ਨੇ। ਹੇ ਨਾਨਕ, ਗੁਰੂ ਸ਼ਬਦ ਰਾਹੀਂ ਵਿੱਚ ਵਿਚਾਰਵਾਨ ਹੋ ਕੇ ਪ੍ਰਭੂ ਦਾ ਹੁਕਮ ਮੰਨਿਆ ਹੀ ਸੁੱਖ ਮਿਲਦਾ। ਪੌੜੀ। ਅੰਧਾ ਰਾਜਾ ਤਖਤ ਹੈ ਆਪੇ ਕਰੇ ਨਿਆਉ। ਗੁਰ ਸ਼ਬਦੀ ਦਰ ਜਾਣੀਐ ਅੰਦਰ ਮਹਿਲ ਅਸਰਾਉ। ਜੀਵਾਂ ਦੇ ਅੰਦਰ ਹੀ ਜੀਆਂ ਦਾ ਮਾਲਕ ਪਰਮੇਸ਼ਵਰ ਬੈਠਾ ਜਿਹੜਾ ਆਪ ਨਿਆਂ ਕਰਦਾ, ਤੇ ਗੁਰੂ ਸ਼ਬਦ ਰਾਹੀਂ ਹੀ ਇਸ ਭੇਤ ਨੂੰ ਜਾਣਿਆ ਜਾਂਦਾ। ਖਰੇ ਪਰਖ ਖਜ਼ਾਨੇ ਪਾਈਅਨ ਖੋਟਿਆਂ ਨਾਹੀ ਥਾਉ। ਸਭ ਸੱਚੋ ਸੱਚ ਵਰਤਦਾ ਸਦਾ ਸੱਚ ਨਿਆਉ। ਤੇ ਜੀਵ ਦੇ ਅੰਦਰ ਹੀ ਬੈਠੇ ਹੋਏ ਦੀ ਹਜ਼ੂਰੀ ਵਿੱਚ ਖਰੇ ਜੀਵ ਪਰਖ ਕੇ ਖਜ਼ਾਨੇ 'ਚ ਪਾਏ ਜਾਂਦੇ ਨੇ, ਖੋਟੇ ਬਾਹਰ ਕੱਢ ਦਿੱਤੇ ਜਾਂਦੇ ਨੇ। ਭਈ ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਹਰ ਥਾਂ ਮੌਜੂਦ ਹੈ, ਉਸ ਦਾ ਨਿਆਂ ਵੀ ਅਟਲ। ਅੰਮ੍ਰਿਤ ਕਾ ਰਸ ਆਇਆ ਮਨ ਵਸਿਆ ਨਾ, ਉਹਨਾਂ ਉਹਨਾਂ ਨੂੰ ਉਸ ਤੇ ਨਾਮ ਅੰਮ੍ਰਿਤ ਦਾ ਸਵਾਦ ਆਉਂਦਾ ਹੈ ਜਿਨ੍ਹਾਂ ਦੇ ਮਨ 'ਚ ਨਾਮ ਵਸਦਾ ਹੈ। ਸ਼ਲੋਕ ਮਹਿਲਾ ਪਹਿਲਾ। ਹਉਮੈ ਕਰੀ ਤਾ ਤੂੰ ਨਾਹੀ ਤੂੰ ਹੋਵੈ ਹਉ ਨਾਹਿ। ਬੁਝੋ ਗਿਆਨੀ ਬੁਝਣਾ ਏਕ ਅਥ ਕਥਾ ਮਨ ਮਾਹੇ। ਹੇ ਪ੍ਰਭੂ, ਜਦੋਂ ਮੈਂ ਹਉ ਹਉ ਕਰਦਾ ਤਾਂ ਮੇਰੇ ਅੰਦਰ ਪ੍ਰਗਟ ਨਹੀਂ ਹੁੰਦਾ, ਪਰਮੇਸ਼ਵਰ ਪ੍ਰਗਟ ਨਹੀਂ ਹੁੰਦਾ। ਹੇ ਗਿਆਨਵਾਨ, ਅਕਾਤ ਪ੍ਰਭੂ ਦੀ ਡੂੰਘੀ ਰਾਜ ਵਾਲੀ ਗੱਲ ਆਪਣੇ ਮਨ ਵਿੱਚ ਸਮਝ। ਬਿਨ ਗੁਰ ਤਤ ਨ ਪਾਈਐ ਲੱਖ ਵਸੈ ਸਮਾਹੇ। ਲੱਖ ਪ੍ਰਭੂ ਸਦਾ ਸਭ ਦੇ ਅੰਦਰ ਹੈ, ਇਸ ਲਈ ਗੁਰੂ ਤੋਂ ਬਿਨਾਂ ਨਹੀਂ ਲੱਭਦੀ। ਸਤਿਗੁਰ ਮਿਲੈ ਤਾਂ ਜਾਣੀਐ ਜਾਂ ਸ਼ਬਦ ਵਸੈ ਮਨਾ। ਜਦੋਂ ਗੁਰੂ ਮਿਲ ਪਏ ਤੇ ਗੁਰੂ ਦਾ ਸ਼ਬਦ ਭਾਈ ਮਨ ਵਿੱਚ ਫਿਰ ਆ ਵਸਦਾ। ਆਪ ਗਿਆ ਪਰਮ ਪਉ ਗਿਆ ਜਨਮ ਮਰਨ ਦੁਖ ਜਾਹੇ। ਭਾਈ ਜਿਨ੍ਹਾਂ ਦੇ ਹਿਰਦੇ 'ਚ ਪਰਮਾਤਮਾ ਵਸ ਜਾਂਦਾ, ਉਹਨਾਂ ਦਾ ਜਨਮ ਮਰਨ ਹੈ ਉਹ ਸਦਾ ਮੁੱਕ ਜਾਂਦਾ। Gurumat ਲਖ ਲਖਾਈਐ ਊਤਮ ਮਤ ਤਰਾਹਿ। ਜਿਨ੍ਹਾਂ ਨੂੰ ਗੁਰੂ ਦੀ ਮੱਤ ਲਿਆ ਰੱਬ ਦਿਸਦਾ, ਉਹਨਾਂ ਦੀ ਬੁੱਧ ਉਜਲੀ ਹੋ ਜਾਂਦੀ। ਨਾਨਕ ਸੋ ਹੰ ਹੰਸਾ ਜਪ ਜਾਪੋ ਤ੍ਰਿਪਣ ਤਿਸੈ ਸਮਾਏ। ਨਾਨਕ ਤੂੰ ਵੀ ਸਿਮਰਨ ਕਰ ਜਿਸ ਨਾਲ ਤੇਰੀ ਆਤਮਾ ਪ੍ਰਭੂ ਨਾਲ ਇੱਕ ਰੂਪ ਹੋ ਜਾਏ। ਮਹਿਲਾ ਤੀਜਾ। ਮਨ ਮਾਣਕ ਜਿਨ ਪਰਖਿਆ ਗੁਰ ਸ਼ਬਦੀ ਵਿਚਾਰ। ਸੇ ਜਨ ਵਿਰਲੇ ਜਾਣੀਐ ਕਲਯੁਗ ਵਿੱਚ ਸੰਸਾਰ। ਇਹ ਮਨ ਸੁੱਚਾ ਮੋਤੀ ਹੈ, ਜਿਸ ਮਨੁੱਖ ਨੇ ਗੁਰੂ ਸ਼ਬਦ ਰਾਹੀਂ ਵਿਚਾਰ ਕਰਕੇ ਇਸ ਨੂੰ ਪਰਖ ਲਿਆ, ਫਿਰ ਉਹ ਤਰ ਜਾਂਦੇ ਨੇ, ਪਰ ਐਸੇ ਬੰਦੇ ਸੰਸਾਰ ਵਿੱਚ ਵਿਰਲੇ ਨੇ।
ਆਪੇ ਨੂੰ ਆਪ ਮਿਲ ਰਹਿਆ ਹਉਮੈ ਦੁਬਦਾ ਮਾਰ। ਨਾਨਕ ਨਾਮ ਰਤੇ ਦੁਤਰ ਤਰੇ ਪਉਜਲ ਵਿਖਮ ਸੰਸਾਰ। ਉਸ ਦਾ ਆਪਾ ਹਉਮੈ ਮੇਰ ਤੇਰ ਇਹਨੂੰ ਮੁਕਾ ਕੇ ਪ੍ਰਭੂ ਨਾਲ ਮਿਲੇ ਰਹਿੰਦੇ ਨੇ। ਹੇ ਨਾਨਕ, ਜੋ ਮਨੁੱਖ ਪ੍ਰਭੂ ਨਾਮ ਚ ਰੰਗੇ ਜਾਂਦੇ ਨੇ, ਉਹ ਡਰਾਉਣੇ ਸੰਸਾਰ ਚੋਂ ਪਾਰ ਹੋ ਜਾਂਦੇ ਨੇ। ਪੌੜੀ। ਮਨਮੁਖ ਅੰਦਰ ਨਾ ਭਾਲਣੀ ਮੁੱਠੇ ਅਹੁ ਮਤੇ, ਚਾਰੇ ਕੁੰਡਾ ਭਵ ਥੱਕੇ ਅੰਦਰ ਤਿਖ ਤਤੇ। ਭਾਈ ਮਨ ਪਿੱਛੇ ਤੁਰਨ ਵਾਲੇ ਹਉਮੈ ਕਰਕੇ ਮੈਂ ਕਰਕੇ ਠੱਗੇ ਨੇ, ਅੰਦਰੋਂ ਤ੍ਰਿਸ਼ਨਾ ਨਾਲ ਸੜੇ ਨੇ, ਚਾਰੇ ਪਾਸੇ ਭਟਕ ਰਹੇ ਨੇ। ਸਿਮਰਤ ਸਾਸਤ ਨਾ ਸੋਧਨੀ ਮਨਮੁਖ ਬੇਗੁੱਤੇ, ਬਿਨ ਗੁਰ ਕਿਨੈ ਨ ਪਾਇਓ ਹਰ ਨਾਮ ਹਰ ਸੱਤੇ। ਸਿਮਰਤੀਆਂ ਸ਼ਾਸਤਰਾਂ ਨੂੰ ਗਹੁ ਨਾਲ ਨਹੀਂ ਖੋਜਦੇ, ਬਸ ਮਨਮੁਖ ਨੇ ਜੇ ਭਾਈ ਗੁਰੂ ਤੋਂ ਬਿਨਾਂ ਤੱਕ ਪ੍ਰਭੂ ਨੂੰ ਕਿਸੇ ਨਹੀਂ ਲੱਭਿਆ। ਤਤ ਗਿਆਨ ਵਿਚਾਰਿਆ ਹਰ ਜਪ ਹਰ ਗਤੀ। ਅਸਲ ਅਸਲ ਵਿਚਾਰ ਦੀ ਗੱਲ ਇਹ ਲੱਭੀ ਹੈ ਕਿ ਪਰਮਾਤਮਾ ਦਾ ਨਾਮ ਜਪਿਆ ਹੀ ਸੁੱਖ ਮਿਲਦਾ। ਸ਼ਲੋਕ ਮਹਿਲਾ ਦੂਜਾ। ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ, ਤਿਸੈ ਅੱਗੇ ਨਾਨਕਾ ਖਲੇ ਕੀਚੈ ਅਰਦਾਸ। ਪ੍ਰਭੂ ਆਪ ਹੀ ਜੀਵਾਂ ਦੇ ਦਿਲ ਦੀ ਜਾਣਦਾ, ਆਪ ਹੀ ਭੇਤ ਪੈਦਾ ਕਰਦਾ, ਆਪ ਹੀ ਸਿਰੇ ਚੜ੍ਹਦਾ ਹੈ, ਆਪ ਹੀ ਇਹਨਾਂ ਨੂੰ ਜਾਣਦਾ, ਇਹਨਾਂ ਦੀ ਚਾਹਨਾ ਨੂੰ। ਇਸ ਲਈ ਹੇ ਨਾਨਕ, ਉਸ ਪ੍ਰਭੂ ਅੱਗੇ ਖਲੋ ਕੇ ਸ਼ਰਧਾ ਨਾਲ ਅਰਦਾਸ ਕਰਨੀ ਚਾਹੀਦੀ ਹੈ। ਮਹਿਲਾ ਪਹਿਲਾ। ਜਿਨ ਕੀਆ ਤਿਨ ਦੇਖਿਆ ਆਪੇ ਜਾਣੈ ਆਪ, ਕਿਸਨੋ ਕਹੀਐ ਨਾਨਕਾ ਜਾ ਘਰ ਵਰਤੈ ਸਭ ਕੋਇ। ਜਿਸ ਪਰਮਾਤਮਾ ਨੇ ਜਗਤ ਪੈਦਾ ਕੀਤਾ, ਭਾਈ ਉਸੇ ਨੇ ਇਸ ਦੀ ਸੰਭਾਲ ਕੀਤੀ ਹੈ। ਨਾਨਕ, ਜਦੋਂ ਹਰੇਕ ਜੀਵ ਉਸ ਪਰਮਾਤਮਾ ਦੇ ਘਰ ਤੋਂ ਹਰੇਕ ਲੋੜ ਪੂਰੀ ਕਰਦਾ, ਜੋ ਹਰੇਕ ਦੇ ਹਿਰਦੇ 'ਚ ਮੌਜੂਦ ਹੈ, ਫਿਰ ਉਸ ਤੋਂ ਬਿਨਾਂ ਕੋਈ ਕਿਸੇ ਹੋਰ ਅੱਗੇ ਰਜੋਈ ਕਰਨ ਦਾ ਕੋਈ ਲਾਭ ਨਹੀਂ। ਪੌੜੀ। ਸਭੇ ਥੋਕ ਵਿਸਾਰ ਇੱਕੋ ਮਿਤ ਕਰ, ਮਨ ਤਨ ਹੋਏ ਨਿਹਾਲ ਪਾਪਾ ਦਹਿ ਹਾਰ। ਭਈ ਔਰ ਸਭ ਜੀਵਾਂ ਦਾ ਮੋਹ ਵਿਸਾਰ ਕੇ ਇੱਕ ਪਰਮੇਸ਼ਵਰ ਨੂੰ ਹੀ ਜਪਿਆ ਕਰ, ਤੇਰਾ ਮਨ ਖਿੜ ਜਾਏਗਾ, ਤੇਰਾ ਸਰੀਰ ਹੋਰ ਫੁੱਲ ਹੋ ਜਾਏਗਾ, ਹੌਲਾ ਫੁੱਲ ਹੋ ਜਾਏਗਾ, ਭਾਵ ਕਿ ਟਿਕ ਜਾਏਗਾ। ਆਵਣ ਜਾਣਾ ਚੁੱਕੈ ਜਨਮ ਨਾ ਜਾਹੇ ਮਾਰ, ਸਚ ਨਾਮ ਆਧਾਰ ਸੋਗ ਨਾ ਮੋਹਿ ਜਾਰ। ਜਗਤ 'ਚ ਤੇਰਾ ਜੰਮਣਾ ਮਰਨਾ ਭਾਈ ਮੁੱਕ ਜਾਏਗਾ, ਟਿਕ ਜਾਏਗਾ। ਪ੍ਰਭੂ ਦੇ ਨਾਮ ਨੂੰ ਆਸਰਾ ਬਣਾ, ਤੂੰ ਚਿੰਤਾ ਵਿੱਚ ਤੇ ਮੋਹ ਵਿੱਚ ਨਹੀਂ ਸੜੇਗਾ।
ਨਾਨਕ ਨਾਮ ਨਿਧਾਨ ਮਨ ਮੈਂ ਸੰਜਤਾ ਰਹੇ। ਨਾਨਕ ਪਰਮਾਤਮਾ ਦਾ ਨਾਮ ਖਜ਼ਾਨਾ ਆਪਣੇ ਮਨ 'ਚ ਟਿਕਾਇਆ ਕਰ। ਸ਼ਲੋਕ ਮਹਿਲਾ ਪੰਜਵਾਂ। ਮਾਇਆ ਮਨੋ ਨ ਵਿਸਰੈ ਮੰਗੈ ਦਮਾ ਦਮ, ਸੋ ਪ੍ਰਭ ਚੇਤ ਨ ਆਵੇ ਨਾਨਕ ਨਹੀਂ ਕਰਮ। ਹੈ ਨਾਨਕ, ਜਿਸ ਮਨੁੱਖ ਨੂੰ ਮਾਇਆ ਮਨੋਂ ਨਹੀਂ ਭੁੱਲਦੀ, ਉਹ ਸਵਾਸ ਸਵਾਸ ਮਾਇਆ ਮਾਇਆ ਮੰਗਦਾ। ਜਿਸ ਨੂੰ ਪਰਮਾਤਮਾ ਕਦੇ ਚੇਤੇ ਨਹੀਂ ਆਉਂਦਾ, ਸਮਝ ਲਓ ਉਸ ਦੇ ਭਾਗ ਚੰਗੇ ਨਹੀਂ ਹਨ। ਮਹਿਲਾ ਪੰਜਵਾਂ। ਮਾਇਆ ਸਾਥ ਨਾ ਚੱਲਈ ਕਿਆ ਲਪਟਾਵੈ ਅੰਧ, ਗੁਰ ਕੇ ਚਰਨ ਧਿਆਏ ਤੂੰ ਟੂਟੈ ਮਾਇਆ ਬੰਧ। ਹੇ ਨੇ ਜੀ, ਤੂੰ ਮੁੜ ਮੁੜ ਮਾਇਆ ਨੂੰ ਚੰਬੜਦਾ, ਇਹ ਕਿਸੇ ਨਾਲ ਨਹੀਂ ਜਾਏਗੀ। ਤੂੰ ਸਤਿਗੁਰੂ ਦੇ ਚਰਨਾਂ ਦਾ ਧਿਆਨ ਧਰ, ਪ੍ਰਭੂ ਦੇ ਨਾਮ ਕਰਕੇ ਛੁੱਟ ਜਾਏਗਾ। ਪੌੜੀ। ਭਾਣੈ ਹੁਕਮ ਨਾਇਨ ਭਾਣੈ ਸੁਖ ਪਾਇਆ, ਭਾਣੈ ਸਤਿਗੁਰ ਮੇਲਿਓਨ ਭਾਣੈ ਸੱਚ ਧਿਆਇਆ। ਉਸ ਪਰਮਾਤਮਾ ਨੂੰ ਜਿਸ ਮਨੁੱਖ ਨੇ ਰਜਾ 'ਚ ਆਪਣਾ ਹੁਕਮ ਮਨਾਇਆ, ਉਹਨੇ ਰਜਾ 'ਚ ਰਹਿ ਕੇ ਸੁੱਖ ਲੱਭਾ। ਉਸ ਪ੍ਰਭੂ ਨੇ ਆਪਣੀ ਰਜਾ ਵਿੱਚ ਜਿਸ ਮਨੁੱਖ ਨੂੰ ਗੁਰੂ ਮਿਲਾਇਆ, ਮਨੁੱਖ ਰਜਾ 'ਚ ਰਹਿ ਕੇ ਨਾਮ ਸਿਮਰਦਾ। ਭਾਣੈ ਜੇਵੜ ਹੋਰ ਦਾਤ ਨਾਹੀ ਸਚ ਆਖ ਸੁਣਾਇਆ, ਜਿਨ ਕੋ ਪੂਰਬ ਲਿਖਿਆ ਤਿਨ ਸੱਚ ਕਮਾਇਆ। ਜਿਸ ਮਨੁੱਖ ਨੂੰ ਪ੍ਰਭੂ ਦੀ ਰਜਾ ਵਿੱਚ ਰਹਿਣਾ ਸਭ ਤੋਂ ਵੱਡ- ਵੱਡੀ ਰੱਬੀ ਬਖਸ਼ਿਸ਼ ਪ੍ਰੀਤ ਹੁੰਦੀ ਹੈ, ਉਹ ਆਪ ਨਾਮ ਸਿਮਰਦਾ। ਪਰ ਨਾਮ ਸਿਮਰਦੇ ਉਹੀ ਨੇ ਜਿਨ੍ਹਾਂ ਦੇ ਮੱਥੇ ਧੁਰੋਂ ਮੁੱਢ ਤੋਂ ਲਿਖਿਆ ਹੁੰਦਾ। ਨਾਨਕ ਤੇ ਸ਼ਰਨਾਗਤੀ ਜਿਨ ਜਗਤ ਉਪਾਇਆ। ਹੈ ਨਾਨਕ, ਉਸ ਪ੍ਰਭੂ ਦੀ ਸ਼ਰਨ ਵਿੱਚ ਰਹੋ ਜਿਸ ਨੇ ਸੰਸਾਰ ਪੈਦਾ ਕੀਤਾ। ਸ਼ਲੋਕ ਮਹਿਲਾ ਤੀਜਾ। ਜਿਨ ਕੋ ਅੰਦਰ ਗਿਆਨ ਨਾਹੀ ਪੈ ਕੀ ਨਾਹੀ ਬਿੰਦ, ਨਾਨਕ ਮੋਇਆ ਕਿਆ ਕਿਆ ਮਾਰਨਾ ਜੇ ਆਪ ਮਾਰੇ ਗੋਵਿੰਦ। ਜਿਨ੍ਹਾਂ ਮਨੁੱਖਾਂ ਦੇ ਅੰਦਰ ਪਰਮਾਤਮਾ ਦਾ ਰਤਾ ਭਰ ਵੀ ਡਰ ਨਹੀਂ, ਜਿਨ੍ਹਾਂ ਨੂੰ ਪ੍ਰਭੂ ਨਾਲ ਜਾਣ ਪਛਾਣ ਪ੍ਰਾਪਤ ਨਹੀਂ ਹੋਈ, ਨਾਨਕ ਉਹ ਆਤਮਿਕ ਮੌਤ ਮੋਏ ਹੋਏ ਹਨ, ਉਹਨਾਂ ਨੂੰ ਮਾਨੋ ਰੱਬ ਨੇ ਮਾਰ ਦਿੱਤਾ। ਮਹਿਲਾ ਤੀਜਾ। ਮਨ ਕੀ ਪੱਤਰੀ ਵਾਚਨੀ ਸੁਖੀ ਹੂੰ ਸੁਖ ਸਾਰ, ਸੋ ਬ੍ਰਾਹਮਣ ਭਲਾ ਆਖੀਐ ਜੇ ਬੂਝੈ ਬ੍ਰਹਮ ਵਿਚਾਰ। ਲੋਕਾਂ ਨੂੰ ਥਿੱਤਾਂ ਦੱਸਣ ਲਈ ਪੱਤਰੀ ਪੜ੍ਹਨ ਦੇ ਥਾਂ ਭਾਈ ਆਪਣੇ ਮਨ ਦੀ ਪੱਤਰੀ ਪੜ੍ਹਨੀ ਚਾਹੀਦੀ ਹੈ। ਇਸ ਕਰਕੇ ਜੋ ਥਿੱਤਾਂ ਦੀ ਭਲਾਈ ਬੁਰਾਈ ਵਿਚਾਰ ਵਿਚਾਰਨ ਦੇ ਥਾਂ ਜੇ ਰੱਬੀ ਨੂੰ ਰੱਬੀ ਗਿਆਨ ਨੂੰ ਵਿਚਾਰੇ, ਉਹ ਬ੍ਰਾਹਮਣ ਚੰਗਾ। ਹਰ ਸਲਾਹੇ ਹਰ ਪੜੈ ਗੁਰ ਕੈ ਸ਼ਬਦ ਵਿਚਾਰ, ਆਇਆ ਉਹ ਪ੍ਰਵਾਨ ਹੈ ਜੇ ਕੁਲ ਕਾ ਕਰੇ ਉਧਾਰ। ਮਹਾਰਾਜ ਕਹਿਣ ਲੱਗੇ, ਭਾਈ ਸੰਸਾਰ ਵਿੱਚ ਉਹ ਆਇਆ ਪ੍ਰਵਾਨ ਹੈ ਜਿਹੜਾ ਪ੍ਰਭੂ ਦੇ ਨਾਮ ਨੂੰ ਜਪਦਾ ਹੈ, ਉਹ ਆਪਣਾ ਆਪ ਵੀ ਉਧਾਰ ਕਰਦਾ, ਆਪਣੇ ਕੁੱਲਾਂ ਦਾ ਉਧਾਰ ਵੀ ਕਰਦਾ।
ਅੱਗੇ ਜਾਤ ਨਾ ਪੁੱਛੀਐ ਕਰਨੀ ਸ਼ਬਦ ਹੈ ਸਾਰ। ਔਰ ਕੂੜ ਪੜਨਾ ਕੂੜ ਕਮਾਵਣਾ ਵਿਖਿਆ ਨਾਲ ਪਿਆਰ। ਭਾਈ ਅੱਗੇ ਜਾ ਕੇ ਜਾਤ ਨਹੀਂ ਪੁੱਛੀ ਜਾਂਦੀ ਤੂੰ ਕਿਹੜੀ ਜਾਤ ਦਾ, ਉੱਥੇ ਬੰਦੇ ਦੇ ਕਰਮਾਂ ਤੇ ਨਿਬੜਦਾ। ਇਸ ਕਰਕੇ ਪ੍ਰਭੂ ਦੇ ਨਾਮ ਤੋਂ ਬਿਨਾਂ ਹੋਰ ਪੜਨਾ ਵਿਅਰਥ ਹੈ। ਅੰਦਰ ਸੁਖ ਨਾ ਹੋਵੇ ਮਨਮੁਖ ਜਨਮ ਖੁਆਰ। ਨਾਨਕ ਨਾਮ ਰਤੇ ਸਿਬਰੇ ਗੁਰ ਕੈ ਹੇਤ ਅਪਾਰ। ਹੈ ਭਾਈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਹੁੰਦਾ, ਮਨਮੁਖ ਖੁਆਰ ਹੀ ਹੁੰਦਾ ਹੈ। ਨਾਨਕ ਜੋ ਮਨੁੱਖ ਗੁਰੂ ਚਰਨਾਂ 'ਚ ਬਹੁਤ ਪ੍ਰੇਮ ਪਾ ਕੇ ਜੁੜੇ ਨੇ, ਪ੍ਰਭੂ ਨਾਮ 'ਚ ਰੰਗੇ ਰਹਿੰਦੇ ਨੇ। ਪੌੜੀ। ਆਪੇ ਕਰ ਕਰ ਵੇਖਦਾ ਆਪੇ ਸਭ ਸੱਚਾ। ਜੋ ਹੁਕਮ ਨਾ ਬੂਝੈ ਖਸਮ ਕਾ ਸੋਈ ਨਰ ਕੱਚਾ। ਪ੍ਰਭੂ ਆਪ ਹੀ ਜੀਵਨ ਨੂੰ ਪੈਦਾ ਕਰਦਾ, ਆਪ ਹੀ ਸੰਭਾਲ ਕਰਦਾ। ਭਾਈ ਜੋ ਪ੍ਰਭੂ ਦਾ ਹੁਕਮ ਨਹੀਂ ਬੁੱਝਦਾ ਉਹ ਨਰ ਕੱਚਾ ਹੈ। ਜਿਤ ਪਾਵੈ ਤਿਤ ਲਾਇੰਦਾ ਗੁਰਮੁਖ ਹਰ ਸੱਚਾ। ਸਭਨਾ ਕਾ ਸਾਹਿਬ ਏਕੈ ਗੁਰ ਸ਼ਬਦੀ ਰਚਾ। ਜਿਸ ਪਾਸੇ ਪ੍ਰਭੂ ਦੀ ਰਜ਼ਾ ਹੋਵੇ ਬੰਦੇ ਨੂੰ ਉੱਧਰ ਲੱਗਣਾ ਪੈਂਦਾ, ਕਿਉਂਕਿ ਸਭ ਦਾ ਮਾਲਕ ਇੱਕ ਪਰਮੇਸ਼ਵਰ ਹੈ। ਗੁਰਮੁਖ ਸਦਾ ਸਲਾਹੀਐ ਸਭ ਤਿਸ ਤੇ ਜੱਚਾ। ਜੋ ਨਾਨਕ ਆਪ ਨਚਾਇਂਦਾ ਤਿਵ ਹੀ ਕੋ ਨੱਚਾ। ਭਾਈ ਜੋ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਦੀ ਸਿਫਤ ਤੋਂ ਸਲਾਹ ਕਰਦਾ, ਫਿਰ ਉਹ ਪ੍ਰਭੂ ਨਾਲ ਜੁੜਿਆ ਰਹਿੰਦਾ ਹੈ। ਨਾਨਕ ਜਿਵੇਂ ਉਹ ਆਪ ਜੀਵਨ ਨੂੰ ਚਾਹੁੰਦਾ ਹੈ ਤਿਵੇਂ ਜੀਵ ਨੱਚਦਾ ਹੈ। ਮਾਰੂਵਾਰ ਮਹਿਲਾ ਪੰਜਵਾਂ, ਦੱਖਣੇ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਚਉ ਸੱਜਣ ਮੈਂਡਿਆ ਡਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ ਕਦ ਪੱਸੀ ਦੀਦਾਰ। ਹੇ ਮੇਰੇ ਸੱਜਣ ਤੂੰ ਆਖ, ਜੇ ਤੂੰ ਆਖੇ ਤਾਂ ਮੈਂ ਆਪਣਾ ਸਿਰ ਵੀ ਲਾ ਕੇ ਭੇਟ ਕਰ ਦਿਆਂ। ਮੇਰੀ ਅੱਖਾਂ ਤਰਸ ਰਹੀਆਂ ਨੇ, ਮੈਂ ਕਦੋਂ ਤੇਰਾ ਦਰਸ਼ਨ ਕਰਾਂਗੇ। ਮਹਿਲਾ ਪੰਜਵਾਂ। ਨੀ ਮਹਿੰਜਾ ਤਉ ਨਾਲ ਬਿਆ ਨਹਿ ਕੁੜਾਵੈ ਡੇਖ। ਕੱਪੜ ਭੋਗ ਡਰਾਵਣੇ ਜਿਚਰ ਪਿਰੀ ਨਾ ਡੇਖ। ਹੇ ਪ੍ਰਭੂ, ਮੇਰਾ ਪਿਆਰ ਹੁਣ ਸਿਰਫ ਤੇਰੇ ਨਾਲ ਹੈ, ਦੂਜੇ ਪਿਆਰੇ ਮੈਂ ਝੂਠੇ ਵੇਖ ਲਏ ਨੇ, ਕੋਈ ਫਾਇਦਾ ਨਹੀਂ। ਜਿੰਨਾ ਚਿਰ ਮੈਨੂੰ ਪਤੀ ਦਾ ਦਰਸ਼ਨ ਨਹੀਂ ਹੁੰਦਾ ਪ੍ਰਭੂ ਦਾ, ਤੇ ਦੁਨੀਆ ਦੇ ਸਾਰੇ ਖਾਣੇ ਪੀਣੇ ਡਰਾਉਣੇ ਲੱਗਦੇ ਨੇ। ਮਹਿਲਾ ਪੰਜਵਾਂ। ਉੱਠੀ ਝਾਲੂ ਕੰਤੜੇ ਹਉ ਪੱਸੀ ਤਉ ਦੀਦਾਰ। ਕਾਜਲ ਹਾਰਤ ਮੋਲ ਰਸ ਬਿਨ ਪੱਸੇ ਹਬ ਰਸ ਚਾਰ। ਹੇ ਸੋਹਣੇ ਕੰਨ, ਸਵੇਰੇ ਉੱਠਾਂ ਤੇ ਪਹਿਲਾਂ ਤੇਰਾ ਦਰਸ਼ਨ ਕਰਾਂ, ਤੇਰਾ ਦਰਸ਼ਨ ਕਰਨ ਤੋਂ ਬਿਨਾਂ ਕੱਜਲ ਹਾਰਪਨ ਇਹ ਸਾਰੇ ਰਸ ਖੁਆਰ ਲੱਗਦੇ ਨੇ। ਪੌੜੀ।
ਤੂੰ ਸੱਚਾ ਸਾਹਿਬ ਸੱਚ ਸੱਚ ਸਭ ਧਾਰਿਆ, ਗੁਰਮੁਖ ਕੀਤੋ ਥਾਟ ਸਿਰਜ ਸੰਸਾਰਿਆ। ਹੇ ਪ੍ਰਭੂ, ਤੂੰ ਸਦਾ ਕਾਇਮ ਰਹਿਣ ਵਾਲਾ ਹੈ ਅਤੇ ਤੂੰ ਆਪਣਾ ਅਟਲ ਨਿਯਮ ਹੀ ਹਰ ਥਾਂ ਕਾਇਮ ਕੀਤਾ। ਜਗਤ ਪੈਦਾ ਕਰਕੇ ਤੂੰ ਨਿਯਮ ਬਣਾ ਦਿੱਤਾ ਹੈ। ਹਰ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ, ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਵਿਸਤਾਰਿਆ। ਹਰੀ, ਤੇਰੀ ਹੀ ਆਗਿਆ ਅਨੁਸਾਰ ਵੇਦ ਧਾਰਮਿਕ ਪੁਸਤਕਾਂ ਪ੍ਰਗਟ ਹੋਏ ਨੇ, ਤੂੰ ਆਪ ਹੀ ਬ੍ਰਹਮਾ ਵਿਸ਼ਨੂੰ ਨੂੰ ਪੈਦਾ ਕੀਤਾ। ਨੌਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ, ਵੇਖੀ ਜੰਤ ਉਪਾਏ ਅੰਤਰ ਕਲ ਧਾਰਿਆ। ਹੇ ਹਰੀ, ਇਹ ਨੌ ਹਿੱਸਿਆਂ ਵਾਲੀ ਧਰਤੀ ਸਾਜ ਕੇ ਤੂੰ ਆਪ ਰੰਗ ਸਜਾਏ ਨੇ। ਵੱਖ ਵੱਖ ਭਾਂਤ ਦੇ ਜੀਅ ਪੈਦਾ ਕਰਕੇ ਤੂੰ ਆਪਣੀ ਸੱਤੀ ਆਪ ਟਿਕਾਈ ਹੈ। ਤੇਰਾ ਅੰਤ ਨਾ ਜਾਣੈ ਕੋਇ ਸਤ ਸਿਰਜਣ ਹਾਰਿਆ, ਤੂੰ ਜਾਣੈ ਸਭ ਬਿਧ ਆਪ ਗੁਰਮੁਖ ਨਿਸਤਾਰਿਆ। ਹੇ ਸਦਾ ਥਰ ਹਰੀ, ਤੇਰਾ ਕੋਈ ਵੀ ਅੰਤ ਨਹੀਂ ਜਾਣਦਾ, ਸਭ ਤਰ੍ਹਾਂ ਦੇ ਭੇਦ ਤੂੰ ਆਪ ਹੀ ਜਾਣਦਾ ਹੈ। ਡੱਕਣੇ ਮਹਿਲਾ ਪੰਜਵਾਂ। ਜੇ ਤੂੰ ਮਿੱਤਰ ਸਾਡੜਾ ਹਿਕ ਪੋਰੀ ਨਾ ਵਿਛੋੜ, ਜੋ ਮਹਿੰਜਾ ਤੂੰ ਮੋਹਿਆ ਕਦ ਪੱਸੀ ਜਾਨੀ ਤੋਹਿ। ਜੇ ਤੂੰ ਮੇਰਾ ਮਿੱਤਰ ਹੈ ਤਾਂ ਮੈਂ ਰੱਤਾ ਭਰ ਵੀ ਆਪਣੇ ਨਾਲ ਦੂਰ ਨਾ ਕਰ। ਮੇਰੀ ਜਿੰਦ ਨੂੰ ਆਪਣੇ ਪਿਆਰ ਵਿੱਚ ਤੂੰ ਮੋਹ ਲਈ ਹੈ, ਮੈਂ ਕਦੇ ਤੈਨੂੰ ਨਾ ਭੁੱਲਾਂ। ਇਹ ਤੁਸੀਂ ਬਖਸ਼ਿਸ਼ ਪ੍ਰਭੂ ਕਰਨੀ ਹੈ। ਮਹਿਲਾ ਪੰਜਵਾਂ। ਦੁਰਜਨ ਤੂੰ ਜਲ ਪਾਹੜੀ ਵਿਛੋੜੇ ਮਰ ਜਾਹਿ, ਕੰਤਾ ਤੂੰ ਸੋ ਸੇਜੜੀ ਮੈਂਡਾ ਹੱਬੋ ਦੁਖ ਅਲਾਹਿ। ਹੇ ਦੁਰਜਨ, ਤੂੰ ਅੱਗ ਵਿੱਚ ਸੜ ਜਾ, ਹੇ ਵਿਛੋੜੇ ਤੂੰ ਮਰ ਜਾ, ਹੇ ਮੇਰੇ ਕੰਤ ਤੂੰ ਮੇਰਾ ਹਿਰਦਾ ਸੇਜ ਉੱਤੇ ਆ ਕੇ ਸੌਂ, ਮੇਰਾ ਸਾਰਾ ਦੁੱਖ ਦੂਰ ਕਰ। ਮਹਿਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ, ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਚੈ ਭੋਗ। ਪ੍ਰਭੂ ਤੋਂ ਬਿਨਾਂ ਕਿਸੇ ਹੋਰ ਨਾਲ ਪਿਆਰ ਜਿੰਦ ਦਾ ਵੱਡਾ ਵੈਰੀ ਹੈ। ਹਉਮੈ ਦਾ ਰੋਗ ਪ੍ਰਭੂ ਨਾਲ ਵਿਛੋੜਾ ਪਾਉਣ ਵਾਲਾ। ਤੂੰ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਪਾਤਸ਼ਾਹ, ਤੂੰ ਜਿੰਦ ਦਾ ਮਿੱਤਰ ਹੈ। ਪੌੜੀ। ਤੂੰ ਅਗੰਮ ਦਿਆਲ ਬੇਅੰਤ ਤੇਰੀ ਕੀਮਤ ਕਹੈ ਕੌਣ, ਤੁਧ ਸਿਰਜਿਆ ਸਭ ਸੰਸਾਰ ਤੂੰ ਨਾਇਕ ਸਗਲ ਪੌਣ। ਹੇ ਪ੍ਰਭੂ, ਤੂੰ ਪਹੁੰਚੈ ਬੇਅੰਤ ਹੈ, ਤੇਰਾ ਮੁੱਲ ਨਹੀਂ ਪੈ ਸਕਦਾ, ਸਾਰਾ ਜਗਤ ਤੂੰ ਆਪ ਪੈਦਾ ਕੀਤਾ।
ਤੇਰੀ ਕੁਦਰਤ ਕੋਈ ਨਾ ਜਾਣੈ ਮੇਰੇ ਠਾਕੁਰ ਸਗਲ ਰਾਵਣ। ਤੁਧ ਅੱਪੜ ਕੋਈ ਨਾ ਸਕੈ ਤੂੰ ਅਬਿਨਾਸ਼ੀ ਜਗ ਉਧਰਨ। ਹੇ ਮੇਰੇ ਸਰਵ ਵਿਆਪਕ ਮਾਲਕ, ਕੋਈ ਜੀਵ ਤੇਰੀ ਤਾਕਤ ਦਾ ਅੰਦਾਜ਼ਾ ਨਹੀਂ ਲਾ ਸਕਦਾ। ਹੇ ਪ੍ਰਭੂ, ਤੇਰੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤੁਧ ਥਾਪੇ ਚਾਰੇ ਜੁਗ ਤੂੰ ਕਰਤਾ ਸਗਲ ਧਰਨ। ਤੁਧ ਆਵਣ ਜਾਣਾ ਕੀਆ ਤੁਧ ਲੇਪ ਨਾ ਲੱਗੈ ਤ੍ਰਿਣ। ਪ੍ਰਭੂ, ਤੂੰ ਸਾਰੀ ਧਰਤੀਆਂ ਸਾਰੇ ਖੰਡ ਆਪ ਸਾਜੇ ਨੇ, ਜੀਵਾਂ ਵਾਸਤੇ ਜਨਮ ਮਰਨ ਦਾ ਗੇੜ ਤੂੰ ਬਣਾਇਆ, ਪਰ ਤੁਸੀਂ ਇਸ ਤੋਂ ਦੂਰ ਹੋ। ਜਿਸ ਹੋਵੈ ਆਪ ਦਿਆਲ ਤਿਸ ਲਾਵੈ ਸਤਿਗੁਰ ਚਰਨ। ਤੂੰ ਹੋਰਤ ਪਾਉ ਨ ਪਾਏ ਨ ਲਭੀਏ ਬਿਨਾਸੀ ਸ੍ਰਿਸ਼ਟ ਕਰਨ। ਹੇ ਪ੍ਰਭੂ, ਜਿਸ ਜੀਵ ਉੱਤੇ ਤੂੰ ਦਿਆਲ ਹੋਣਾ ਗੁਰੂ ਦੀ ਚਰਨੀ ਲੱਗਦਾ, ਕਿਉਂਕਿ ਇਹ ਸ੍ਰਿਸ਼ਟੀ ਕਰਤਾ ਬਿਨਾਸ਼ੀ ਪ੍ਰਭੂ ਗੁਰੂ ਸ਼ਰਨ ਪੈਣ ਤੋਂ ਬਿਨਾਂ ਤੇਰੀ ਪ੍ਰਾਪਤੀ ਨਹੀਂ ਹੋ ਸਕਦੀ। ਜਿਸ ਹੋਵੈ ਆਪ ਦਿਆਲ ਤਿਸ ਲਾਵੈ ਸਤਿਗੁਰ ਚਰਨਾ। ਤੂੰ ਹੋਰਤ ਪਾਇ ਨ ਲਭੀ ਅਬਿਨਾਸੀ ਸ੍ਰਿਸ਼ਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।